ਬਰਾਤ ਤੋਰਨ ਲੱਗੇ ਰੁੱਸ ਕੇ ਭੱਜਿਆ ਵਿਆਹ ਵਾਲਾ ਮੁੰਡਾ, ਮਾਂ ਪਿਓ ਨੂੰ ਪਈਆਂ ਭਾਜੜਾਂ, ਪਿੱਛੇ ਹੀ ਭੱਜ ਲਿਆ ਕੈਮਰਾਮੈਨ। ਦੋਸਤੋ, ਅਕਸਰ ਹੀ ਤੁਸੀਂ ਵਿਆਹਾਂ ਵਿੱਚ ਜੀਜਾ ਰੁੱਸਦਾ ਤਾਂ ਬਹੁਤ ਦੇਖਿਆ ਜਾਂ ਸੁਣਿਆ ਹੋਵੇਗਾ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਰਾਤੀ ਨੱਚ ਰਹੇ ਨੇ ਤੇ ਬਰਾਤ ਤੁਰਨ ਲਈ ਤਿਆਰ ਖੜੀ ਏ, ਪਰ ਵਿਆਹ ਵਾਲਾ ਮੁੰਡਾ ਇੱਕੋ ਦਮ ਸਾਰਿਆਂ ਨੂੰ ਛੱਡ ਕੇ ਤੇਜ਼ੀ ਦੇ ਨਾਲ ਕੱਲਾ ਹੀ ਪਿੱਛੇ ਵੱਲ ਆ ਜਾਂਦਾ ਏ। ਮੁੰਡੇ ਨੂੰ ਇਸ ਤਰ੍ਹਾਂ ਕੱਲਾ ਭੱਜਿਆ ਜਾਂਦਾ ਦੇਖ ਮੁੰਡੇ ਦੇ ਮਾਪਿਓ ਵੀ ਉਸ ਦੇ ਪਿੱਛੇ ਜਾਂਦੇ ਨੇ ਤੇ ਪਿੱਛੇ ਹੀ ਕੈਮਰਾਮੈਨ ਵੀ ਆ ਜਾਂਦਾ ਏ। ਫਿਰ ਇੱਕ ਇੱਕ ਕਰ ਸਾਰੇ ਹੀ ਬਰਾਤੀ ਅਤੇ ਰਿਸ਼ਤੇਦਾਰ ਵੀ ਮੁੰਡੇ ਦੇ ਪਿੱਛੇ ਤੁਰ ਪੈਂਦੇ ਨੇ ਅਤੇ ਜਦੋਂ ਮਾਪਿਓ ਵੱਲੋਂ ਮੁੰਡੇ ਨੂੰ ਰੋਕ ਕੇ ਪੁੱਛਿਆ ਜਾਂਦਾ ਹੈ ਕਿ ਕੀ ਹੋ ਗਿਆ, ਤੂੰ ਕਿੱਧਰ ਚੱਲਿਆ ਏ, ਤਾਂ ਮੁੰਡਾ ਕਹਿੰਦਾ ਕਿ ਮੈਂ ਤਾਂ ਮੰਦਿਰ ਵਿੱਚ ਮੱਥਾ ਟੇਕਣ ਗਿਆ ਸੀ, ਪਰ ਤੁਹਾਨੂੰ ਕੀ ਹੋ ਗਿਆ, ਸਾਰੇ ਹੀ ਮੇਰੇ ਪਿੱਛੇ ਆ ਰਹੇ ਹੋ। ਤਾਂ ਮਾਪਿਓ ਕਹਿੰਦੇ ਸਾਨੂੰ ਲੱਗਿਆ ਕਿ ਸ਼ਾਇਦ ਤੂੰ ਨਾਰਾਜ਼ ਹੋ ਗਿਆ। ਸੋ ਕਦੇ-ਕਦੇ ਵਿਆਹਾਂ ਵਿੱਚ ਬਿਨਾਂ ਗੱਲ ਤੋਂ ਵੀ ਭਾਜੜਾਂ ਪੈ ਜਾਂਦੀਆਂ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।